Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ DPB Punjabi.
ਕਰਦਾ ਰਹਿ ਨਹੀਂ ਸੀ ਕਰਦਾ। ਤਾਂ ਇਹਨੇ ਉਹ ਆ ਕੇ ਰੌਲਾ ਪਾਉਂਦੇ, ਮੰਤਰੀ ਗੁਜਰਾਤ ਮੁਰਦਾਬਾਦ, ਫਲਾਨਾ ਜੋ ਕਰਦੇ। ਜੇ ਕਦੇ ਫਿਰ ਤੁਰ ਆਏ ਤੁਸੀਂ, ਲੰਬੀ ਚ ਵੀ ਫਿਰ ਤੁਰ ਆਏ ਤੇ ਆਪਣੇ ਹਲਕੇ ਵੀ ਫਿਰ ਲਿਓ। ਸਭ ਤੋਂ ਵੱਧ ਡਿਵੈਲਪਮੈਂਟ ਜੇ ਹੋਈ ਹੈ ਤਾਂ ਆਪਣੇ 24 ਘੰਟੇ ਬਿਜਲੀ। ਫਿਰ ਉਦੋਂ ਮੇਰੇ ਕੋਲ ਬਿਜਲੀ ਦਾ ਮਹਿਕਮਾ ਕਿ OIT ਖੋਲ੍ਹਤੀ, ਮੈਂ ਆਪਣੇ ਖਰਚੇ ਤੇ ਲਾ ਲਓ, ਤੁਸੀਂ ਆਪੇ ਹੀ ਲਾ ਕੇ ਚੱਕ ਕੇ ਵਿੱਚ ਆ ਮੋਟਰ ਚਲਾ ਲੈਂਦੇ ਸੀ, ਸਿਕਿਉਰਿਟੀ ਘਰੋਂ ਭਰਦੇ ਸੀ, ਲਾ ਲਿਆ ਸਮਾਨ ਲੋਕਾਂ ਨੇ ਆਪੇ ਲਾ ਲਿਆ। ਮਾਂ ਵਾਲੇ ਮਾਫ ਹੋਈ ਜਿਹੜਾ ਬਿੱਲ ਮਾਫ। ਹੋਰ ਤੁਹਾਨੂੰ ਕੀ ਸਰਕਾਰ ਨੂੰ ਗਰੀਬਾਂ ਨੂੰ 600 ਯੂਨਿਟ ਜਿਹੜੀ ਕਹਿੰਦੇ ਆ, 400 ਤਾਂ ਆਪਣੀ ਹੈ, 400 ਤਾਂ ਆਪਾਂ ਕੀਤੀ ਸੀ, ਸਗਨ ਸਕੀਮ ਆਪਾਂ ਦਿੱਤੇ, ਆਟਾ ਦਾਲ ਆਪਾਂ ਦਿੱਤੇ, ਭੁੱਲ ਜਾਂਦੇ ਆ ਲੋਕ ਸਮੇਂ ਦੇ ਨਾਲ। ਕਹਿਣ ਨੂੰ ਆਪਣੇ ਕੋਲ ਝੋਲੀ ਭਰੀ ਹੋਈ ਹੈ ਕੰਮਾਂ ਦੀ ਆਪਣੀ ਤਾਂ, ਪਰ ਆਪਾਂ ਦੱਸ ਨਹੀਂ ਸਕਦੇ, ਦੱਸ ਦੇ। ਮੁਲਾਜ਼ਮਾਂ ਦੀਆਂ ਤਨਖਾਹਾਂ ਜਿੰਨੇ ਵਾਰੀ ਵਧਾਈਆਂ ਆਪਾਂ ਵਧਾਈਆਂ ਸੀ, ਕਿਸੇ ਨੇ ਹੋਰ ਵਧਾਈਆਂ ਨਹੀਂ, ਆਪਾਂ ਵਧਾਈਆਂ ਸਾਰੀਆਂ ਜਿੰਨੇ ਵਾਰੀ ਵਧੀਆਂ, ਤੇ ਲੱਖਾਂ ਬੰਦਾ ਭਰਤੀ ਕੀਤਾ। ਤੇ ਡਿਵੈਲਪਮੈਂਟ ਵੀ ਸਾਰੀ ਆਪਾਂ ਕਰਾਈ ਪੰਜਾਬ 'ਚ, ਸਹੂਲਤਾਂ ਵੀ ਲੋਕਾਂ ਨੂੰ ਆਪਾਂ ਦਿੱਤੀਆਂ, ਗਰੀਬ ਨੂੰ ਵੀ ਦਿੱਤੀਆਂ, ਕਿਸਾਨ ਨੂੰ ਵੀ ਦਿੱਤੀਆਂ, ਸਾਰਿਆਂ ਨੂੰ ਦਿੱਤੀਆਂ, ਮੁਲਾਜ਼ਮਾਂ ਨੂੰ ਵੀ ਦਿੱਤੀਆਂ, ਵਪਾਰੀਆਂ ਨੂੰ ਵੀ ਦਿੱਤੀਆਂ, ਵਪਾਰੀਆਂ ਨੂੰ ਸਹੂਲਤਾਂ ਦਾ ਕੋਈ ਰੌਲਾ ਪੈ ਆਪਾਂ ਦੇ ਕੀਤੀਆਂ ਸਾਰੀਆਂ ਤੁਸੀਂ। ਚੱਲਣੀ ਚਾਹੀਦੀ ਹੈ ਸਾਰਾ ਅਕਾਲ ਤਖਤ ਦਾ ਜੋ ਹੁਕਮ ਹੈ, ਉਹ ਮੰਨ ਲੈਣਾ ਚਾਹੀਦਾ ਆਪਾਂ ਨੂੰ। ਜਦ ਤੱਕ ਅਕਾਲ ਤਖਤ ਸਾਹਿਬ ਕੋਲ ਅਸੀਂ ਜਾਈਏ ਨਾ, ਜੇ ਜਾਵੜੇ ਸੀ ਤਾਂ ਫਿਰ ਮਹਾਂਪੁਰਖ ਦਾ ਜੋ ਹੁਕਮ ਸੁਣਾਤਾ ਸਾਨੂੰ ਅੱਖਾਂ ਮੀਚ ਕੇ ਮੰਨ ਲੈਣਾ ਚਾਹੀਦਾ। ਅਕਾਲ ਤਖਤ ਕਿਰਪਾ ਹੀ ਕਰੂਗਾ। ਉੱਥੇ ਭੁੱਲਾਂ ਬਖਸ਼ੀਆਂ ਜਾਂਦੀਆਂ ਨੇ, ਉੱਥੇ ਗਲਤੀਆਂ ਮਾਫ ਕੀਤੀਆਂ ਜਾਂਦੀਆਂ ਨੇ, ਉੱਥੋਂ ਆਸ਼ੀਰਵਾਦ ਮਿਲਦਾ ਹੈ। ਉੱਥੇ ਸਾਨੂੰ ਆਨਾਕਾਨੀ ਨਹੀਂ ਕਰਨੀ ਚਾਹੀਦੀ, ਜੋ ਫੈਸਲਾ ਉਹ ਮੰਨ ਲੈਣਾ ਚਾਹੀਦਾ, ਉਹਦੇ ਲਈ ਭਲਾ ਹੋਊਗਾ। ਤੇ ਜੇ ਅਸੀਂ ਆਨਾਕਾਨੀ ਕਰਾਂਗੇ ਫਿਰ ਭਲਾ ਨਹੀਂ ਹੋਣਾ। ਕਈ ਵਾਰੀ ਗੱਲ ਤਾਂ ਚੰਗੀ ਲੱਗਦੀ ਹੁੰਦੀ ਹੈ, ਚਾਪਲੂਸ ਕਰਦੇ ਆ ਕੋਲੇ, ਉਹ ਚਾਪਲੂਸੀ ਵਾਲਾ ਘਾਟੇ ਦਾ ਫੈਸਲਾ ਹੋਣਾ। ਜਿਹੜੀ ਸਹੀ ਗੱਲ ਹੈ ਉਹ ਕਹੇ ਵੀ ਕੋਈ ਹੱਦ ਨਹੀਂ, ਉਹ ਚੰਗੀ ਹੁੰਦੀ ਹੈ, ਉਹ ਤੋਂ ਕੁਝ ਨਿਕਲਦਾ ਹੈ। ਸੋ ਚਲੋ ਪਰਮਾਤਮਾ ਹੀ ਸੁਮੱਤ ਬਖਸ਼ੇ ਸਾਰਿਆਂ ਨੂੰ, ਸਾਰੇ ਇਕੱਠੇ ਹੋ ਜਾਣ, ਰਲ ਮਿਲ ਕੇ ਚੱਲੀਏ, ਆ ਕੇ ਤਗੜਾ ਕਰੀਏ, ਉਹਦੇ ਨਾਲ ਹੀ ਉਹਦਾ ਭਲਾ। ਹੋਰ ਕਿਸੇ ਦੇ ਮਨ 'ਚ ਕੋਈ ਗੱਲ ਆਈ ਹੋਵੇ, ਕੋਈ ਪੁੱਛਣੀ ਚਾਹੁੰਦਾ ਹੋਵੇ, ਕੋਈ ਦੱਸਣੀ ਚਲੋ ਜੀ, ਸ਼ਾਮ ਨੂੰ ਢਿੱਲੋਂ ਸਾਹਿਬ ਵੀ ਜਵਾਬ ਦੇ ਗਏ ਵੀ ਮੈਂ ਤਾਂ ਇਲੈਕਸ਼ਨ ਛੱਡੀ, ਅੱਜ ਬਹੁਤ ਦੁਖੀ ਪੈਂਦੇ ਆ, ਫੋਟੋ ਫਾਟੋ ਬਹੁਤ ਮਾਰ ਗਏ, ਮੈਂ ਤਾਂ ਇਲੈਕਸ਼ਨ ਲੜਦਾ ਵੀ ਆਉਣਾ ਨਹੀਂ ਮੈਂ ਤਾਂ ਇਲੈਕਸ਼ਨ ਦੇ ਵਿੱਚ। ਤੇ ਕੈਪਟਨ ਸਾਹਿਬ ਤਾਂ ਚਲੋ ਪਟਿਆਲੇ ਸੀ, ਤੇ ਚਲੇ ਗਏ। ਫਿਰ ਮੈਨੂੰ ਬਾਦ ਸਾਹਿਬ ਦਾ ਟੈਲੀਫੋਨ ਆਇਆ, ਮੈਂ ਕਿਹਾ ਜੀ ਐਂ ਗੱਲ ਹੋਈ ਹੈ। ਕਹਿੰਦੇ ਫਿਰ ਹੁਣ ਕਿਵੇਂ ਕਰੀਏ? ਮੈਂ ਕਿਹਾ ਤੁਸੀਂ ਦੱਸੋ। ਕਹਿੰਦੇ ਤੂੰ ਚਲਾ ਕੰਮ, ਨਹੀਂ ਚੱਲਦਾ ਢਿੱਲੋਂ ਸਾਹਿਬ ਨਹੀਂ ਚੱਲਦਾ, ਉਹਦੀ ਮਰਜ਼ੀ, ਤੁਸੀਂ ਚਲਾਓ। ਸਾਹਿਬ ਦੀ 25 ਮੈਂ ਤਾਂ ਲੜਾਈ ਲੜੀ ਜਾਊਗੀ, ਨਹੀਂ ਤਾਂ ਫਿਰ ਛੱਡ ਕੇ ਯਾਰ ਕੁੱਟ ਨਹੀਂ ਖਾਧੀ ਜਾਂਦੇ ਆਪਾਂ ਤੋਂ ਵੀ। ਅੱਜ ਤੱਕ ਗਏ ਆ ਦੋ ਲੀਡਰ ਆਪਣੇ, ਤੇ ਮੈਥੋਂ ਤਾਂ ਨਹੀਂ ਕੁੱਟ ਖਾਧੀ ਜਾਣੀ ਜੋ ਮਰਜ਼ੀ ਹੋ ਜਾਏ। ਉਹੀ ਗੱਲ ਸਾਡੀ ਰਾਜ ਰੈਲੀ ਸੀ, ਸ਼ੁਰੂ ਕੀਤੀ ਸੀ 9 ਵਜੇ ਤੇ ਆ ਗਏ ਚਾਰ ਪੰਜ ਗੱਡੀਆਂ ਲੈ ਕੇ ਦੂਰੋਂ ਲਾ ਕੇ ਬੋਲੋ। ਉਹ ਮੈਂ ਅਵਤਾਰ ਸਿੰਘ ਬੋਲਦਾ ਸੀ, ਸਾਡਾ ਜਥੇਦਾਰ ਭਰਾ ਦਾ, ਮੈਂ ਕਿਹਾ ਮੈਂ ਮੈਨੂੰ ਫੜਾ ਦੇ।
ਮੈਂ ਉਹਨਾਂ ਨੂੰ ਕਿਹਾ, ਗੱਲ ਸੁਣ ਲਓ, ਮੈਂ ਤੁਹਾਨੂੰ 5 ਮਿੰਟ ਦਿੱਤੇ, ਜਾਂ ਤਾਂ ਇੱਥੋਂ ਉੱਠ ਜਾਓ ਤੇ ਨਹੀਂ ਗੋਲੀ ਚੱਲੂਗੀ, ਜੋ ਮਰਜ਼ੀ ਹੋ ਜਾਏ, ਤੁਹਾਡੇ ਕੋਲ ਸਿੱਧੀ ਆਊਗੀ। ਜੇ ਕੱਟਾ ਕੱਟੀ ਕੱਢਣਾ ਹੈ, ਅਸੀਂ ਜਾਣਾ ਇਹਨੂੰ ਸਲਾਣੀ, ਤੁਸੀਂ ਰਾਹ 'ਚ ਖੜੋ ਤੇ ਅਸੀਂ ਆਏ। ਇੱਥੇ ਕੋਈ ਵਿਚਾਰਾ ਗਰੀਬ ਮਰ ਜੂਗਾ ਜਾਂ ਧੱਕਾ ਪਿੰਡ ਵਾਲਾ, ਇਹਨਾਂ ਦਾ ਕਸੂਰ ਨਹੀਂ, ਆਪਾਂ ਤਾਂ ਜਿਹੜੇ ਹੈਗੇ ਹੈਗੇ ਹੀ ਨੇ। ਤੇ ਆਪਾਂ ਕੱਟਾ ਕੱਟੀ ਅੱਜ ਕੱਢ ਹੀ ਲਈਏ। ਜੇ ਤਾਂ ਅਸੀਂ ਭੱਜ ਗਏ ਤਾਂ ਇਲੈਕਸ਼ਨ ਛੱਡ ਦਾਂਗੇ ਅਸੀਂ। ਜੇ ਤੁਸੀਂ ਭੱਜ ਗਏ, ਤੁਹਾਡਾ ਕੰਮ ਜਾਣੇ, ਤੁਸੀਂ ਜਾਣੇ। ਅੱਜ ਨਿਬੇੜ ਲਈਏ ਇਹ ਕੱਟਾ ਕੱਟੀ, ਆਪਾਂ ਰਾਹ 'ਚ ਖੜੋ ਚੱਲ ਕੇ ਤੇ ਅਸੀਂ ਆਏ। ਵੋਟਾਂ ਨਹੀਂ ਪੈਣਗੀਆਂ ਐਤਕੀ, ਵੋਟਾਂ ਨਹੀਂ ਪੈਣਗੀਆਂ। ਮੈਂ ਤੁਹਾਨੂੰ ਕਹਿ ਰਿਹਾ ਵੀ ਵੋਟਾਂ ਪੈਣਗੀਆਂ, ਵੋਟਾਂ ਨਹੀਂ ਪੈਣਗੀਆਂ। ਉਹ ਆਏ ਲੋਕ ਕੰਮ ਧੰਦੇ ਆ ਸਾਡੇ ਤਾਂ ਆਉਂਦੇ ਆ ਲੋਕ ਕੰਮ ਧੰਦੇ ਲੈਂਦੇ ਨੇ। ਸੋ ਇੰਨੀ ਸਖਤ ਲੜਾਈ ਹੋਈ ਸੀ। ਤਲਵੰਡੀ ਸਾਬੋ ਕਹਿੰਦੇ ਸੀ ਕਾਨਫਰੰਸ ਨਹੀਂ ਕਰਨ ਦੇਣੀ। ਜਦੋਂ ਮਾਨ ਸਾਹਿਬ ਜਿੱਤ ਗਏ ਸੀ, ਆਪਣੀ ਪਾਰਟੀ ਨੂੰ ਕਾਨਫਰੰਸ ਕਰਨ ਤੋਂ ਜਵਾਬ ਦਿੱਤਾ ਸੀ ਵੀ ਇੱਥੇ ਕਰਨੀ ਨਹੀਂ, ਤੁਹਾਨੂੰ ਮਾਰਾਂਗੇ। ਮੈਂ ਤੇ ਭੁੱਲ ਸਾਹਿਬ ਗੁਰਦੁਆਰੇ ਵਿੱਚੋਂ ਭਜਾਤਾ, ਬੋਲਣ ਨਹੀਂ ਦਿੱਤਾ। ਉਹ ਜੁੱਤੀਆਂ ਵੀ ਦੋਨੇ ਛੱਡ ਕੇ ਭੱਜੇ, ਰਾਮਪੁਰੇ ਆ ਕੇ ਉਹਨਾਂ ਨੇ ਜੁੱਤੀਆਂ ਲਈਆਂ ਦੁਬਾਰਾ। ਤੇ ਹਰਬੰਸ ਜਲਾਲ ਦਾ ਮੁੰਡਾ ਜਿਹੜਾ ਡੈਥ ਹੋ ਗਈ ਜਿਹਦੀ, ਉਹ ਚੱਕ ਕੇ ਬੋਰਡ ਮਾਰਨ ਲੱਗਿਆ ਇਹਨਾਂ ਦੇ ਧੂਰੀ ਦੇ ਵਿੱਚ, ਮਗਰੋਂ ਬੰਦਿਆਂ ਦੇ ਕੋਲ। ਮੈਂ ਬੋਰਡ ਫੜ ਲਿਆ, ਇਹ ਕੀ ਕਰਦਾ ਹੈਗਾ? ਕਹਿੰਦਾ ਤੁਹਾਨੂੰ ਤਾਂ ਨਹੀਂ ਕੁਛ ਕਹਿੰਦਾ, ਇਹ ਗਦਾਰ। ਮੈਂ ਕਿਹਾ ਯਾਰ ਰਹਿਣ ਦੇ ਬਸ, ਜੋ ਕੁਛ ਹੈਗਾ ਇਹ ਨਹੀਂ ਕਰੀ ਜਾਂਦੇ। ਕਹਿੰਦੇ ਤੈਨੂੰ ਤਾਂ ਨਹੀਂ ਕੁਛ ਕਹਿੰਦਾ, ਮੈਂ ਮੈਨੂੰ ਕਿਵੇਂ ਆਖੂ? ਮੈਂ ਕਿਹਾ ਸਾਡੀ ਰੱਖੀ ਹੈ, ਤੋਂ ਬਾਅਦ ਭਰਾ ਦੇ। ਸੋ ਹੁਣ ਆਪਾਂ ਗੁਰੂ ਘਰ ਬੈਠੇ ਹਾਂ ਸਾਰੇ, ਜੋ ਮੈਂ ਗੱਲਾਂ ਕੀਤੀਆਂ ਠੀਕ ਨੇ, ਸਾਰੇ ਨਾਲ ਹੈ। ਬੋਲੇ ਸੋ ਨਿਹਾਲ। ਸੋ ਤੁਹਾਡਾ ਜਿੰਨਾ ਧੰਨਵਾਦ ਕੀਤਾ ਜਾਵੇ ਥੋੜਾ, ਖਾਸ ਕਰਕੇ ਭਾਈ ਦੀ ਪ੍ਰੈਸ ਜਿਹੜੀ ਕਹਿੰਦੇ ਤੌਰ ਤੇ ਆਈ, ਇਹਨਾਂ ਦਾ ਵੀ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ। ਉਹ ਲੰਗਰ ਪ੍ਰਸ਼ਾਦਾ ਛਕ ਕੇ ਫੇਰ ਜਾਣਾ। ਅੱਜ ਦੀ ਮੀਟਿੰਗ ਦਾ ਮਕਸਦ ਸੀ ਕਿ 3 ਸਾਲ ਹੋ ਗਏ ਸੀ ਮੀਟਿੰਗ ਹਲਕੇ ਰਾਮਪੁਰੇ ਫੂਲ ਦੀ ਹੋਈ ਹੋਈ ਨਹੀਂ ਸੀ ਤੇ ਵਰਕਰਾਂ 'ਚ ਬੜੀ ਮਾਯੂਸੀ ਜਿਹੀ ਆਉਣ ਲੱਗ ਗਈ ਸੀ। ਪਿੱਛੇ ਇੱਕ ਤਾਂ ਕਾਂਗਰਸ ਪਾਰਟੀ ਸੀਟਾਂ 7 ਜਿੱਤ ਗਈ ਸੀ ਪੰਜਾਬ 'ਚ ਤੇ ਅਕਾਲੀ ਦਲ ਨੂੰ ਆਈ ਸੀ ਇੱਕ। ਇਸ ਕਰਕੇ ਵਰਕਰਾਂ 'ਚ ਮਾਯੂਸੀ ਸੀ ਕਿ ਹੁਣ ਸ਼ਾਇਦ ਆਪਣੇ ਹਲਕੇ ਦੇ ਵਿੱਚ ਕੋਈ ਖੜੋਤ ਜਿਹੀ ਆਈ ਪਈ ਸੀਗੀ ਵੀ ਵਰਕਰ ਥੋੜ੍ਹੇ ਥੋੜ੍ਹੇ ਮਨ ਬਣਾਈ ਬੈਠੇ ਸੀ ਵੀ ਕਾਂਗਰਸ ਦਾ ਰਾਜ ਆਊ, ਅਕਾਲੀ ਤਾਂ ਆਉਣਾ ਨਹੀਂਗਾ। ਇਸ ਕਰਕੇ ਉਧਰ ਨੂੰ ਕੁਝ ਬੰਦੇ ਆਪਣੇ ਪੰਜ ਚਾਰ ਬੰਦੇ ਖਿਸਕੇ ਵੀ ਆ ਪਿਛਲੇ ਦਿਨਾਂ 'ਚ। ਸੋ ਉਸੇ ਕੜੀ ਦੇ ਵਿੱਚ ਸਾਰੇ ਵਰਕਰਾਂ ਦੀ ਇੱਕ ਮੰਗ ਸੀ, ਜਿੱਥੇ ਮੈਂ ਜਾਂਦਾ ਸੀ, ਜਿੱਥੇ ਮਿਲਦੇ ਸੀ, ਕਿ ਇੱਕ ਹਲਕੇ ਦੀ ਮੀਟਿੰਗ ਕਰੋ ਜੀ, ਤਾਂ ਕਿ ਪਤਾ ਲੱਗ ਜੇ ਆਪਾਂ ਨੂੰ ਵੀ ਕਿੰਨੇ ਕੁ ਲੋਕ ਆਪਣੇ ਨਾਲ ਖੜ੍ਹੇ ਆ, ਕਿਵੇਂ ਫਿਰ ਉਹਦੇ ਨਾਲ ਲੋਕਾਂ ਨੂੰ ਹੌਸਲਾ ਹੋ ਜਾਂਦਾ। ਸੋ ਉਸ ਦੇ ਵਿੱਚ ਅਸੀਂ ਸੁਨੇਹੇ ਲਾਏ, ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀਗੀ ਤੇ ਤੁਸੀਂ ਸਾਰਿਆਂ ਨੇ ਵੇਖਿਆ ਕਿ ਬਹੁਤ ਉਤਸ਼ਾਹ ਦੇ ਨਾਲ ਤੇ ਬਹੁਤ ਜੋਸ਼ ਦੇ ਨਾਲ ਬਹੁਤ ਵੱਡੀ ਗਿਣਤੀ 'ਚ ਲੋਕ, ਜਿਵੇਂ ਪਹਿਲਾਂ ਵੱਡੀਆਂ ਮੀਟਿੰਗਾਂ ਹੁੰਦੀਆਂ ਸੀ, ਉਸੇ ਤੱਕ ਹੀ ਆਏ ਆ। ਤੇ ਹੁਣ ਮੈਂ ਅਗਲਾ ਜਿਹੜਾ ਹੈਗਾ ਸਾਰਾ ਟਾਈਮ ਪਿੰਡਾਂ 'ਚ ਜਾ ਕੇ ਆਪ ਪਿੰਡਾਂ 'ਚ ਵੀ ਮੀਟਿੰਗਾਂ ਕਰੂੰਗਾ, ਪਿੰਡਾਂ 'ਚ ਜਥੇਬੰਦੀਆਂ ਵੀ ਬਣਾਵਾਂਗੇ, ਵਰਕਰਾਂ ਦੇ ਨਾਲ ਜਿੱਥੇ ਵੀ ਕਦੇ ਲੋੜ ਹੋਊ, ਵਿਆਹ ਸ਼ਾਦੀ ਮਰਗ ਗਮੀ ਖੜਾਂਗੇ ਨਾਲ। ਜਿੱਥੇ ਕਿਤੇ ਕਿਸੇ ਵਰਕਰਾਂ ਨਾਲ ਪਿੰਡਾਂ 'ਚ ਧੱਕਾ ਹੋਊਗਾ, ਕੋਈ ਪੁਲਿਸ ਕਰਦੀ ਹੈ, ਚਾਹੇ BDO ਕਰਦਾ, ਚਾਹੇ ਤਹਿਸੀਲਦਾਰ ਕਰਦਾ, ਚਾਹੇ ਕੋਈ ਬਿਜਲੀ ਵਾਲੇ ਕਰਦੇ ਨੇ, ਉਹਨਾਂ ਦੀ ਜਾ ਕੇ ਲੜਾਈ ਅਸੀਂ ਇਕੱਠੇ ਹੋ ਕੇ ਲੜਾਂਗੇ।